ਫਿਰੋਜ਼ਪੁਰ ਦੇ ਵਿੱਚ ਸੀਨੀਅਰ R S S ਦੇ ਆਗੂ ਬਲਦੇਵ ਰਾਜ ਅਰੋੜਾ ਦੇ ਪੁੱਤਰ ਦੇ ਕਤਲ ਮਾਮਲੇ ਦੇ ਵਿੱਚ ਹੁਣ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਨਵੇਂ ਬਣੇ ਸਮੂਹ, ਜਿਸ ਨੇ ਖੁਦ ਨੂੰ ਸ਼ੇਰੇ ਪੰਜਾਬ ਬ੍ਰਿਗੇਡ ਆਖਿਆ ਏ, ਉਸਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ। ਦੱਸ ਦਈਏ ਕਿ ਬਲਦੇਵ ਰਾਜ ਅਰੋੜਾ ਦੇ ਪੁੱਤਰ ਨਵੀਨ ਅਰੋੜਾ ਨੂੰ ਸ਼ਨੀਵਾਰ ਦੀ ਸ਼ਾਮ ਨੂੰ ਉਸ ਮੌਕੇ ਗੋਲੀ ਮਾਰ ਦਿੱਤੀ ਗਈ, ਜਦੋਂ ਉਹ ਆਪਣੀ ਦੁਕਾਨ ਤੋਂ ਘਰ ਨੂੰ ਵਾਪਸ ਪਰਤ ਰਿਹਾ ਸੀ। ਤੇ ਇਸ ਤੋਂ ਬਾਅਦ ਹੁਣ ਇੱਕ ਹੋਰ ਸ਼ਿਵ ਸੈਨਾ ਆਗੂ ਨੂੰ ਮੌਤ ਦੀ ਧਮਕੀ ਇਸ ਗਰੁੱਪ ਵੱਲੋਂ ਦਿੱਤੀ ਗਈ ਹੈ ਤੇ ਸ਼ਿਵ ਸੈਨਾ ਆਗੂ ਦੇ ਮੁਤਾਬਿਕ ਉਸ ਨੂੰ ਫੋਨ ਆਇਆ ਤੇ ਧਮਕੀ ਦਿੱਤੀ ਗਈ ਕਿ ਹੁਣ ਉਸ ਦਾ ਵੀ ਇਹੀ ਹਸ਼ਰ ਹੋਵੇਗਾ। ਸੰਜੀਵ ਘਨੌਲੀ ਨੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਕੋਲ ਆਪਣਾ ਬਿਆਨ ਦਰਜ ਕਰਵਾਇਆ ਹੈ ਤੇ ਇਸ ਤੋਂ ਬਾਅਦ ਪੁਲਿਸ ਕਾਰਵਾਈ ਕਰਨ ਦੀ ਗੱਲ ਆਖ ਰਹੀ ਹੈ।
ਅੱਜ ਦੋ ਵਜੇ ਜਦੋਂ ਮੈਂ ਘਰੇ ਬੈਠਾ ਸੀ ਤਾਂ ਘਰ ਦੇ ਵਿੱਚ ਇੱਕ ਮੈਨੂੰ ਬਾਹਰ ਤੇ ਯੂਕੇ ਨੰਬਰ ਤੋਂ ਫੋਨ ਆਇਆ। ਉਹ ਕੀ ਪੁੱਛ ਰਿਹਾ ਵੇ, ਸੰਜੀਵ ਜੀ ਕੀ ਹਾਲ ਹੈ? ਮੈਂ ਕਿਹਾ ਜੀ ਬਹੁਤ ਵਧੀਆ ਹੈ। ਕਹਿੰਦਾ ਮੈਂ ਬਘੇਲ ਸਿੰਘ ਬੋਲਦਾ ਸ਼ੇਰੇ ਪੰਜਾਬ ਬ੍ਰਿਗੇਡੀਅਰ ਤੋਂ। ਮੈਂ ਕਿਹਾ ਇਹ ਕਿਹੜੀ ਬ੍ਰਿਗੇਡੀਅਰ ਹੋ ਗਈ? ਕਹਿੰਦਾ ਪਤਾ ਲੱਗਿਆ ਫਿਰੋਜ਼ਪੁਰ ਵਾਲੀ ਉਹਦਾ। ਮੈਂ ਕਿਹਾ ਕਿਆ? ਕਹਿੰਦਾ ਪਤਾ ਨਹੀਂ ਲੱਗਿਆ ਫਿਰੋਜ਼ਪੁਰ ਬੰਦਾ ਮਾਰਿਆ ਜਿਹੜਾ ਅਸੀਂ। ਮੈਂ ਕਿਹਾ ਤੈਂ ਕਿਹੜਾ ਬੰਦਾ ਮਾਰਤਾ ਓਏ? ਕਹਿੰਦਾ R S S ਦਾ ਬੰਦਾ। ਮੈਂ ਕਿਹਾ ਉਹ ਮੁੰਡਾ ਜਿਹਾ ਅੱਛਾ ਮੈਂ ਦੇਖੀ ਸੀ ਖਬਰ। ਮੈਂ ਕਿਹਾ ਉਹ ਕਾਹਤੇ? ਕਹਿੰਦਾ ਪੰਜਾਬ ਦੇ ਵਿੱਚ ਜ਼ਿਆਦਾ ਹਿੰਦੂਵਾਦ ਹਿੰਦੂਵਾਦ ਕਰਦਾ ਸੀ। ਕਹਿੰਦਾ ਹੁਣ ਅਗਲਾ ਨੰਬਰ ਤੁਹਾਡਾ ਏ, ਤੇਰਾ ਸੰਜੀਵ ਘਨੌਲੀ ਦਾ ਸਚਿਨ ਦਾ, ਤਿਆਰ ਹੋ ਜਾਓ। ਕਹਿੰਦਾ ਤੁਸੀਂ ਕਹਿੰਦਾ ਪੰਜਾਬ ਦੇ ਵਿੱਚ ਬੜੀਆਂ ਰੈਲੀਆਂ ਹਿੰਦੂ ਪੰਚਾਇਤਾਂ ਕਰਦੇ ਆ, ਬੜੇ ਜਸ਼ਨ ਮਨਾਉਂਦੇ ਆ। ਮੈਂ ਕਿਹਾ ਉਹ ਗੱਲ ਸੁਣ, ਕਿਹੜਾ ਜਸ਼ਨ ਮਨਾਉਂਦਾ? ਮੈਂ ਕਿਹਾ ਨਾਲੇ ਪੰਜਾਬ ਦੇ ਹਿੱਤ ਲਈ ਜਿਹੜਾ ਅਸੀਂ ਉਹਨਾਂ ਮਨਾਉਂਦੇ ਹੀ ਆ। ਕਹਿੰਦਾ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਮੈਂ ਕਿਹਾ ਚਲੋ ਇਹ ਬਾਹਰ ਬੈਠਾ ਬਕਵਾਸ ਮਾਰਦਾ। ਮੈਂ ਕਿਹਾ ਉਹਦੀ ਛੋਟੀ ਉਮਰ ਸੀ, ਉਹਨੇ ਵਿਚਾਰੇ ਨੇ ਕੀ ਕਸੂਰ ਕੀਤਾ? ਵੀ ਉਹਨੂੰ ਮੈਂ ਕਿਹਾ ਪੰਜਾਬ ਦੀ ਗੁਰੂ ਪੀਰਾਂ ਦੀ ਧਰਤੀ ਆ, ਵੀ ਇੱਥੇ ਦਾ ਲੋਕ ਦੀ ਕਿਸੇ ਮਾਰ ਮਰਾਈ ਵੱਲ ਚੱਲਦੇ ਨਹੀਂ। ਕਹਿੰਦਾ ਹੁਣ ਤਿਆਰ ਹੋ ਜਾ, ਜਿਹੜੀਆਂ ਤੁਸੀਂ ਪੰਚਾਇਤਾਂ ਕਰਦੇ ਆ, ਹਿੰਦੂ ਰੈਲੀਆਂ, ਹਿੰਦੂ ਧਰਨੇ, ਹਿੰਦੂ ਪ੍ਰੋਗਰਾਮ, ਕਹਿੰਦਾ ਇਹ ਬਈਆਂ ਨਾਲ ਰਲ ਕੇ ਤੁਸੀਂ ਪੰਜਾਬ 'ਚ ਗੰਦ ਪਾ ਰਹੇ ਆ, ਅਗਲੀ ਵਾਰ ਤੁਹਾਨੂੰ ਪੰਜਾਬ 'ਚੋਂ ਚੱਕਣਾ। ਉਹ ਮੈਂ ਕਿਹਾ ਵੀਹ ਫਿਰਦੇ ਤੇਰੇ ਵਰਗੇ। ਲਗਭਗ ਤਿੰਨ ਮਿੰਟ ਉਹਨੇ ਮੇਰੇ ਨਾਲ ਗੱਲ ਕੀਤੀ, ਪਹਿਲਾਂ ਵੀ ਸਾਨੂੰ ਆਉਂਦੀਆਂ ਸੀ। ਉਹ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਉਹਨੇ WhatsApp ਤੇ ਇੱਕ ਮੈਨੂੰ ਲੈਟਰ ਪਾਇਆ, ਉਹਦੇ ਵਿੱਚ ਲਿਖਿਆ ਵੀ ਜਿਹੜਾ ਅਸੀਂ ਬੰਦਾ ਮਾਰਿਆ ਤੇ ਸ਼ਿਵ ਸੈਨਾ R S S ਜਿਹੜੇ ਉਹ ਕਰ ਰਹੇ ਨੇ। ਅਸੀਂ ਜਿਹੜੀ ਅੱਜ ਪ੍ਰਸ਼ਾਸਨ ਨੂੰ ਅਸੀਂ ਐਸ ਐਸ ਪੀ ਸਾਹਿਬ ਨਾਲ, ਡੀ ਜੀ ਸਾਹਿਬ ਨਾਲ ਗੱਲ ਕੀਤੀ ਆ, WhatsApp ਤੇ ਮੈਸੇਜ ਵੀ ਪਾਇਆ, ਬਿਆਨ ਦਿੱਤੇ ਆ ਵੀ ਪਹਿਲਾਂ ਬੜੀਆਂ ਫੋਰਸਾਂ ਆਉਂਦੀਆਂ ਸੀ, ਇਹ ਕਿਹੜੀ ਨਵੀਂ ਫੋਰਸ ਆ ਗਈ? ਪੰਜਾਬ ਦੇ ਵਿੱਚ ਬੀਤੇ ਦਿਨ ਅਸਲਾ ਫੜਿਆ ਗਿਆ, ਆਰ ਡੀ ਐਕਸ ਫੜੀ ਗਈ ਰੋਜ਼ਾਨਾ। ਪਹਿਲਾਂ ਸਾਡਾ ਮੋਗੇ 'ਚ ਸ਼ਿਵ ਸੈਨਾ ਦਾ ਮਾਰਤਾ, ਸੁਧੀਰ ਸੂਰੀ ਮਾਰਤਾ, ਹੋਰ ਕਈ ਨੇਤਾ ਹਿੰਦੂ ਬੰਦਿਆਂ ਨੂੰ। ਕਲੀਅਰ ਹੋ ਰਿਹਾ ਵੀ ਹਿੰਦੂਆਂ ਨੂੰ ਟਾਰਗੇਟ ਕਰਕੇ ਮਾਰਿਆ ਜਾ ਰਿਹਾ।
ਅਸੀਂ ਪ੍ਰਸ਼ਾਸਨ ਤੇ ਸਰਕਾਰ ਤੋਂ ਅਪੀਲ ਕਰਦੇ ਹਾਂ ਵੀ ਇਹਦੀ ਪੈਰਵਾਈ ਕੀਤੀ ਜਾਵੇ। ਇਹ ਕਿਹੜੇ ਲੋਕ ਨੇ, ਇਹ ਕੀ ਚਾਹੁੰਦੇ ਨੇ? ਕਿਉਂਕਿ ਜਿਸ ਹਿਸਾਬ ਨਾਲ ਅਸਲਾ ਫੜਿਆ ਜਾ ਰਿਹਾ, ਆਰਡੀਐਕਸ ਫੜੀ ਜਾ ਰਹੀ ਆ, ਇਹ ਤੋਂ ਸਾਫ਼ ਜ਼ਾਹਰ ਹੋ ਰਿਹਾ ਕਿ ਪੰਜਾਬ ਦੇ ਜਿਹੜੇ ਹਾਲਾਤ ਉਹੀ ਕਾਲੇ ਦੌਰ ਫਿਰ ਤੋਂ ਆ ਰਹੇ ਨੇ। ਅਸੀਂ ਤਾਂ ਨਹੀਂ ਖੈਰ ਜੀ ਧਮਕੀ ਤੋਂ ਡਰਦੇ, ਅਸੀਂ ਪੰਜਾਬ ਹਿੱਤ ਲਈ ਪਹਿਲਾਂ ਵੀ ਕੰਮ ਕਰਦੇ ਆ। ਜਿਹੜੇ ਗਲਤ ਲੋਕ ਨੇ ਉਹਨਾਂ ਦਾ ਬੁਰਾਈ ਅਸੀਂ ਕਰਦੇ ਰਹਾਂਗੇ, ਕਿਉਂਕਿ ਅਸੀਂ ਪੰਜਾਬ ਨੂੰ ਪਿਆਰ ਕਰਦੇ, ਅਸੀਂ ਦੇਸ਼ ਨੂੰ ਪਿਆਰ ਕਰਦੇ। ਜਿਹੜੇ ਪੰਜਾਬ ਦੇ ਦੁਸ਼ਮਣ, ਦੇਸ਼ ਦੇ ਦੁਸ਼ਮਣ ਆ, ਅਸੀਂ ਉਹਨਾਂ ਦਾ ਵਿਰੋਧ ਕਰਦੇ ਰਹਾਂਗੇ, ਅਸੀਂ ਉਹਨਾਂ ਤੋਂ ਝੁਕਣ ਵਾਲੇ ਨਹੀਂ। ਪਰ ਅਸੀਂ ਸਰਕਾਰ ਤੋਂ ਜਿਸ ਤਰ੍ਹਾਂ ਵੱਡੀ ਵਧੀਆ ਪੁਲਿਸ ਐਕਟੀਵਿਟੀਜ਼ ਕਰ ਰਹੀ ਹੈ, ਬੜੇ ਇਹਨਾਂ ਨੇ ਅਸਲਾ ਫੜਿਆ, ਪਰ ਜਿਹੜੀਆਂ ਸਾਡੀਆਂ ਖੁਫੀਆ ਏਜੰਸੀਆਂ ਉਹ ਵੀ ਧਿਆਨ ਦੇਣ ਵੀ ਕਿੱਥੋਂ ਆ ਰਿਹਾ, ਇਹਦੇ ਲਈ ਬਰੀਕੀ ਨਾਲ ਜਾਂਚ ਕੀਤੀ ਜਾਵੇ ਕਿਹੜੇ ਲੋਕ ਨੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ।
ਅੱਜ ਇੱਕ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਇਤਲਾਹ ਮਿਲੀ ਸੀਗੀ ਕਿ ਇਸ ਤਰ੍ਹਾਂ ਕਰਕੇ ਪ੍ਰਧਾਨ ਜੀ ਸੰਜੀਵ ਘਨੌਲੀ ਜੀ ਨੂੰ ਇੱਕ ਧਮਕੀ ਮਿਲੀ ਹੈ, ਜੋ ਮੈਂ ਮੌਕਾ ਪਰ ਜਾ ਕੇ ਉਹਨਾਂ ਦੇ ਰਿਹਾਇਸ਼ 'ਤੇ ਪੁੱਜਾ, ਜਿੱਥੇ ਪ੍ਰਧਾਨ ਜੀ ਹਾਜ਼ਰ ਮਿਲੇ ਨੇ। ਉਹਨਾਂ ਤੋਂ ਸਾਰੀ ਪੁੱਛ ਪੜਤਾਲ ਕੀਤੀ ਗਈ ਤੇ ਉਹਨਾਂ ਨੇ ਇੱਕ ਸਟੇਟਮੈਂਟ ਲਿਖਾਈ ਕਿ ਇਸ ਤਰ੍ਹਾਂ ਕਰਕੇ ਮੈਨੂੰ ਇੱਕ ਫੋਨ ਤੋਂ ਬਾਹਰੋਂ ਧਮਕੀ ਮਿਲੀ ਹੈ, ਜਿਨ੍ਹਾਂ ਨੇ ਦੱਸਿਆ ਕਿ ਇਹ ਸ਼ੇਰੇ ਨਵੀਂ ਕੋਈ ਦੱਸਿਆ ਉਹਨਾਂ ਨੇ ਉਹਦੇ ਬਾਰੇ ਵੀ ਇਸ ਤਰ੍ਹਾਂ ਮੈਨੂੰ ਧਮਕੀ ਮਿਲੀ ਹੋਈ ਹੈ ਜੀ। ਤੇ ਆਪਾਂ ਮੌਕੇ ਸਾਰੇ ਦੇ ਨਾਲ ਪੁੱਛ ਪੜਤਾਲ ਕੀਤੀ, ਮੋਬਾਈਲ ਨੰਬਰ ਲਿਖੇ ਜਿਹੜੇ ਫੋਨ ਤੋਂ ਧਮਕੀ ਆਈ ਹੈ, ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਲੈਟਰ ਵੀ ਭੇਜਿਆ ਹੋਇਆ। ਆਪਾਂ ਉਸ ਸੰਬੰਧੀ ਪੁੱਛ ਸਟੇਟਮੈਂਟ ਲਿਖ ਲਈ ਹੈ। ਬਾਕੀ ਜਿਹੜੀ ਹੈ ਫੋਨ ਬਾਰੇ ਡਿਟੇਲ ਲੈ ਕੇ ਬਣਦੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਵਾਂਗੇ। ਸੀਨੀਅਰ ਅਫਸਰਾਂ ਦੀ ਨੌਲੇਜ ਵਿੱਚ ਹੈ ਜੀ ਸਾਰਾ ਜੀ।
Jagbani ਟੀਵੀ ਲਈ ਹਰੀਸ਼ ਬਟਲਾ ਦੀ ਰਿਪੋਰਟ।